ਜਿੰਨੇ ਵੀ ਪਰਮੇਸ਼ਰ ਦੇ ਪਿਆਰੇ ਪਰਮੇਸ਼ਰ ਦੇ ਨਾਮ ਦੇ, ਪਰਮੇਸ਼ਰ ਦੇ ਮਾਰਗ ਦੇ ਪੰਧੀ ਬਣਦੇ ਨੇ, ਉਹਨਾਂ ਨੂੰ ਇੱਕੋ ਇੱਕ ਪਰਮ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਜੋੜਨਾ ਕਰਦੀ ਹੈ। ਪਰ ਰੱਬ ਦੇ ਨਾਮ ਦੇ ਨਾਲ ਨਾਲ ਜਿੱਥੇ ਦੁਨੀਆ ਦੇ ਵਿੱਚ ਕਰਮਕਾਂਡੀ ਲੋਕਾਂ ਦੇ ਵੱਲੋਂ ਰੱਬ ਦਾ ਲਾਲਚ, ਰੱਬ ਨੂੰ ਮਿਲਣ ਦਾ ਤਹੱਈਆ ਕਰਕੇ, ਰੱਬ ਨੂੰ ਪਾਉਣ ਦੇ ਦਾਅਵੇ ਕਰਕੇ ਜੋ ਕਰਮਕਾਂਡ ਉਲੀਕ ਦਿੱਤੇ ਗਏ, ਉਹਨਾਂ ਦਾ ਸਤਿਗੁਰੂ ਪਾਤਸ਼ਾਹ ਮਾਲਕ ਜੀ ਦੀ ਬਾਣੀ ਖੰਡਨ ਕਰਦੀ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਮਾਲਕ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਉਸ ਰੱਬ ਪਰਮੇਸ਼ਰ ਅੱਲਾ ਰਾਮ ਗੋਡ ਨੂੰ ਪਾਉਣ ਦੇ ਲਈ ਕੀਤੇ ਜਾ ਰਹੇ ਲੋਕਾਂ ਦੇ ਇੱਕ ਇੱਕ ਕਰਮ ਦਾ ਜ਼ਿਕਰ ਕੀਤਾ ਹੈ। ਸਤਿਗੁਰਾਂ ਦੇ ਪਾਵਨ ਬੋਲ ਹਨ, ਮਹਾਰਾਜ ਕਹਿੰਦੇ ਨੌ ਖੰਡ ਪ੍ਰਿਥਮੀ ਫਿਰੈ। ਇਹਦਾ ਵਿਸ਼ਰਾਮ ਜੋ ਲੱਗੇਗਾ, ਜਿਹੜੇ ਸਤਿਗੁਰਾਂ ਦੀ ਬਾਣੀ ਦਾ ਪਾਠ ਕਰਦੇ ਨੇ, ਇੱਛਾ ਰੱਖਦੇ ਨੇ ਕਿ ਅਸੀਂ ਬਾਣੀ ਪੜ੍ਹਨ ਦੇ ਨਾਲ ਨਾਲ ਬਾਣੀ ਦਾ ਸ਼ੁੱਧ ਉਚਾਰਨ ਵੀ ਕਰਨਾ ਹੈ, ਅਸੀਂ ਬਾਣੀ ਠੀਕ ਤਰ੍ਹਾਂ ਪੜ੍ਹਨੀ ਵੀ ਸਿੱਖਣੀ ਹੈ ਤਾਂ ਕਿ ਸਾਡੇ ਤੋਂ ਬਾਣੀ ਪੜ੍ਹਦਿਆਂ ਕੋਈ ਗਲਤੀ ਨਾ ਹੋਵੇ। ਸੋ ਇਹਦਾ ਜੋ ਵਿਸ਼ਰਾਮ ਹੈ ਉਹ ਚਿਰ ਤੇ ਲੱਗੇਗਾ। ਨੌ ਖੰਡ ਪ੍ਰਿਥਮੀ ਫਿਰੈ, ਵਾਹਿਗੁਰੂ ਫਿਰੇ ਤੇ ਲੱਗੇਗਾ, ਚਿਰ ਜੀਵੈ ਪਾਠ ਹੈ ਜਿਹੜਾ ਉਹ ਵੱਖਰਾ ਹੋਵੇਗਾ। ਪਰ ਬਹੁਤੀ ਵਾਰ ਅਸੀਂ ਲੈ ਨੂੰ, ਤਾਲ ਨੂੰ, ਧੁਨੀ ਨੂੰ, ਹੇਕ ਨੂੰ ਮੁੱਖ ਰੱਖ ਕੇ ਗੁਰਬਾਣੀ ਦੇ ਸ਼ਬਦ ਅੱਗੇ ਪਿੱਛੇ ਕਰ ਦਿੰਨੇ ਆ, ਜਿਸ ਦੇ ਨਾਲ ਸਾਡਾ ਹੇਕ, ਸਾਡਾ ਰਾਗ ਤਾਂ ਠੀਕ ਹੋ ਜਾਂਦਾ ਏ, ਪਰ ਬਾਣੀ ਦਾ ਉਚਾਰਨ ਗਲਤ ਹੋ ਜਾਂਦਾ ਹੈ। ਸੋ ਇਹਦਾ ਉਚਾਰਨ ਹੈ ਨੌ ਖੰਡ ਪ੍ਰਿਥਮੀ ਫਿਰੈ, ਇੱਥੇ ਰੁਕਿਆ ਜਾਵੇਗਾ ਚਿਰ ਜੀਵੈ, ਕਿਉਂਕਿ ਇਹਨਾਂ ਪਦਿਆਂ ਦੇ ਦੋ ਅਰਥ ਨੇ। ਦੁਨੀਆ ਦੇ ਵਿੱਚ ਇੱਕ ਉਹ ਲੋਕ ਨੇ ਜਿਹੜੇ ਲੋਕ ਪਹਾੜਾਂ ਦੀਆਂ ਕੁੰਦਰਾਂ ਦੇ ਜਾ- ਵਿੱਚ ਜਾ ਕੇ ਬੈਠ ਗਏ। ਸਾਰੀ ਜ਼ਿੰਦਗੀ ਉਹਨਾਂ ਨੇ ਇੱਕ ਜਗ੍ਹਾ ਤੇ ਬਹਿ ਕੇ ਚੌਂਕੜਾ ਮਾਰ ਕੇ ਤਪੱਸਿਆ ਕਰਨੀ, ਆਸਣ ਲਾਉਣਾ ਸ਼ੁਰੂ ਕਰ ਦਿੱਤਾ। ਭਾਵ ਕਿ ਉਹ ਕਿਤੇ ਗਏ ਨਹੀਂ, ਬਸ ਇੱਕ ਥਾਂ ਤੇ ਚੌਂਕੜਾ ਮਾਰ ਕੇ ਬੈਠ ਗਏ, ਇੱਕੋ ਥਾਂ ਤੇ ਸਾਰੀ ਜ਼ਿੰਦਗੀ ਆਪਣੀ ਜਿੰਨੀ ਪਰਮੇਸ਼ਰ ਨੇ ਦਿੱਤੀ ਹੈ ਕੱਢ ਦਿੱਤੀ। ਦੂਸਰੇ ਲੋਕ ਉਹ ਨੇ ਜਿਨ੍ਹਾਂ ਨੇ ਇੱਕ ਪਲ ਵੀ ਟਿਕਾਊ ਦਾ, ਇੱਕ ਪਲ ਵੀ ਵਿਸ਼ਰਾਮ ਦਾ ਨਹੀਂ ਵੇਖਿਆ, ਸਾਰੀ ਜ਼ਿੰਦਗੀ ਪੈਦਲ ਯਾਤਰਾ ਕਰਦੇ ਰਹੇ, ਜਿਹਨੂੰ ਧਰਤੀ ਦਾ ਭਰਮਣ ਕਰਨਾ ਕਹਿ ਦਿੰਦੇ ਆ। ਹੁਣ ਸਾਹਿਬ ਨੇ ਦੋ ਚੀਜ਼ਾਂ ਦਾ ਜ਼ਿਕਰ ਕੀਤਾ, ਕਹਿੰਦੇ ਕੋਈ ਇਨਸਾਨ ਸਾਰੀ ਧਰਤੀ ਦਾ ਭਰਮਣ ਕਰਦਾ ਫਿਰੇ, ਕਿਉਂਕਿ ਅੱਠੀਂ ਪਹਿਰੀ ਅੱਠ ਖੰਡ ਨਾਵਾਂ ਖੰਡ ਸਰੀਰ, ਨੌ ਖੰਡ ਧਰਤੀ ਦੇ ਮੰਨੇ ਗਏ ਨੇ, ਇੱਕ ਕੋਨੇ ਤੋਂ ਲੈ ਕੇ ਦੂਸਰਾ ਕੋਨਾ, ਇੱਕ ਦਿਸ਼ਾ ਤੋਂ ਲੈ ਕੇ ਦੂਸਰੀ ਦਿਸ਼ਾ। ਕਿ ਕੋਈ ਇਨਸਾਨ ਆਪਣਾ ਘਰ-ਬਾਰ ਛੱਡ ਕੇ ਸਾਰੀ ਜ਼ਿੰਦਗੀ ਧਰਤੀ ਦਾ ਭਰਮਣ ਕਰੀ ਜਾਵੇ, ਜਿਹਨੂੰ ਆਪਾਂ ਪੰਥਕ ਬੋਲਿਆਂ ਦੇ ਵਿੱਚ ਚੱਕਰਵਰਤੀ ਕਹਿ ਦਿੰਦੇ ਆ।
ਕਿ ਚੱਕਰਵਰਤੀ ਉਹ ਹੋਇਆ ਕਰਦੇ ਨੇ ਜਿਹੜੇ ਇੱਕ ਜਗ੍ਹਾ ਤੇ ਟਿਕਾਣਾ ਨਹੀਂ ਕਰਦੇ, ਅੱਜ ਇੱਥੇ ਨੇ, ਕੱਲ੍ਹ ਨੂੰ ਹੋਰ ਜਗ੍ਹਾ ਨੇ, ਪਰਸੋਂ ਹੋਰ ਜਗ੍ਹਾ ਨੇ। ਹੁਣ ਸਤਿਗੁਰੂ ਕਹਿੰਦੇ ਨੌ ਖੰਡ ਪ੍ਰਿਥਮੀ ਫਿਰੈ, ਕੋਈ ਇਨਸਾਨ ਸਾਰੀ ਜ਼ਿੰਦਗੀ ਧਰਤੀ ਦਾ ਭਰਮਣ ਕਰਦਿਆਂ ਭਰਮਣ ਕਰਦਿਆਂ ਹੀ ਗੁਜ਼ਾਰ ਦੇਵੇ, ਇੱਕ ਪਲ ਵੀ ਟਿਕ ਕੇ ਨਾ ਬੈਠੇ। ਤੇ ਦੂਸਰਾ ਸ਼ਬਦ ਵਰਤਿਆ ਚਿਰ ਜੀਵੈ। ਚਿਰ ਦਾ ਅਰਥ ਹੈ ਲੰਮੀ ਉਮਰ ਕਰ ਲੈਣੀ, ਜਿਹਨੂੰ ਆਪਾਂ ਪ੍ਰਾਣਾਯਾਮ ਕਹਿ ਦਿੰਨੇ ਆ, ਦਸਮ ਦਵਾਰ ਦੇ ਵਿੱਚ ਜਾ ਕੇ ਸਵਾਸ ਰੋਕਣਾ ਕਹਿ ਦਿੰਨੇ ਆ, ਕਿਉਂਕਿ ਇਹ ਇੱਕ ਪ੍ਰਕਿਰਿਆ ਹੋਇਆ ਕਰਦੀ ਹੈ। ਤੁਹਾਡੇ ਵਿੱਚੋਂ ਜਿਨ੍ਹਾਂ ਦਾ ਵਾਹ ਗੋਤਾਖੋਰਾਂ ਦੇ ਨਾਲ ਕਦੀ ਪਿਆ ਹੋਵੇ, ਉਹਨਾਂ ਨੂੰ ਇਹ ਪ੍ਰਕਿਰਿਆ ਸਿਖਾਈ ਜਾਂਦੀ ਹੈ ਕਿ ਸਾਹ ਨੂੰ ਕਿੱਦਾਂ ਰੋਕਣਾ। ਆਮ ਬੰਦਾ ਆਪਣਾ ਸਾਹ ਵੱਧ ਤੋਂ ਵੱਧ ਪੰਤਾਲੀ ਜਾਂ ਪੰਜਾਹ ਸੈਕਿੰਡ ਰੋਕ ਸਕਦਾ ਹੈ, ਇਸ ਤੋਂ ਬਾਅਦ ਉਹਨੂੰ ਸਾਹ ਲੈਣਾ ਪੈਂਦਾ ਹੈ। ਪਰ ਗੋਤਾਖੋਰਾਂ ਦਾ ਸਾਹ ਇੰਨਾ ਪਕਾ ਦਿੱਤਾ ਜਾਂਦਾ ਹੈ, ਇੰਨੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਕਿ ਇੱਕ ਵਾਰ ਉਹ ਸਾਹ ਲੈ ਲੈਣ ਤੇ ਪੰਤਾਲੀ ਪੰਜਾਹ ਮਿੰਟ ਤੱਕ ਵੀ ਆਪਣਾ ਸਾਹ ਰੋਕ ਸਕਦੇ ਨੇ, ਕਿਉਂਕਿ ਉਹਨਾਂ ਨੇ ਪਾਣੀ ਦੇ ਵਿੱਚ ਜਾਣਾ ਹੁੰਦਾ ਹੈ। ਇਹ ਗੱਲ ਵੱਖਰੀ ਹੈ ਕਿ ਅੱਜ ਆਕਸੀਜਨ ਸਿਲੰਡਰ ਮਿਲ ਜਾਂਦੇ ਨੇ, ਜਿਹੜੇ ਪਣਡੁੱਬੀਆਂ ਦੇ ਵਿੱਚ ਜਾਂਦੇ ਨੇ, ਸਮੁੰਦਰਾਂ ਦੇ ਵਿੱਚ ਗੋਤਾਖੋਰੀ ਕਰਦੇ ਨੇ, ਉਹ ਆਕਸੀਜਨ ਦੇ ਸਿਲੰਡਰ ਆਪਣੇ ਨਾਲ ਲੈ ਕੇ ਜਾਂਦੇ ਨੇ, ਉਹਨਾਂ ਨੂੰ ਸਾਹ ਆਕਸੀਜਨ ਦੇ ਸਿਲੰਡਰਾਂ ਦੇ ਨਾਲ ਮਿਲਦਾ ਰਹਿੰਦਾ ਹੈ। ਪਰ ਪੁਰਾਤਨ ਸਮੇਂ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ, ਸਾਗਰਾਂ ਦੇ ਕੰਢਿਆਂ ਤੇ ਜ਼ਿੰਦਗੀ ਬਸਰ ਕਰਿਆ ਕਰਦੇ, ਉਹਨਾਂ ਕੋਲੇ ਇਹ ਸਾਇੰਸ ਦੀਆਂ ਸੁਵਿਧਾਵਾਂ ਨਹੀਂ ਸਨ। ਫਿਰ ਉਹ ਪ੍ਰਕਿਰਿਆਵਾਂ ਪ੍ਰਕਿਰਿਆਵਾਂ ਇੱਦਾਂ ਦੀਆਂ ਕਰਦੇ, ਆਸਨ ਇੱਦਾਂ ਦੇ ਕਰਦੇ, ਉਹਨਾਂ ਦੀ ਸਿਖਲਾਈ ਇੱਦਾਂ ਦੀ ਹੋਇਆ ਕਰਦੀ ਕਿ ਆਪਣੇ ਸਾਹ ਨੂੰ ਰੋਕਣਾ ਕਿਵੇਂ ਹੈ। ਕਿਉਂਕਿ ਇਨਸਾਨ ਦੀ ਜਿੰਨੀ ਵੀ ਉਮਰ ਹੈ ਨਾ, ਮਹਾਰਾਜ ਕਹਿੰਦੇ ਉਹ ਸਵਾਸਾਂ ਕਰਕੇ ਹੈ। ਸਰੀਰ ਦੀ ਉਮਰ ਸਾਲਾਂ ਕਰਕੇ ਨਹੀਂ ਹੈ, ਦਿਨ ਕਰਕੇ ਨਹੀਂ ਹੈ, ਘੜੀਆਂ ਕਰਕੇ ਨਹੀਂ ਹੈ, ਪਹਿਰਾਂ ਕਰਕੇ ਨਹੀਂ ਹੈ। ਸਾਹਿਬ ਕਹਿੰਦੇ ਤੇਰੀ ਬਾਡੀ ਦੀ, ਤੇਰੇ ਸਰੀਰ ਦੀ, ਤੇਰੇ ਆਹ ਘਰ ਦੀ ਉਮਰ ਸਾਹਾਂ ਕਰਕੇ ਹੈ। ਇਹ ਰੱਬ ਨੂੰ ਪਤਾ ਕਿੰਨੇ ਸਾਹ ਤੂੰ ਗਰੀਬੀ ਦੇ ਵਿੱਚ ਲੈਣੇ ਨੇ ਤੇ ਕਿੰਨੇ ਸਾਹ ਤੂੰ ਅਮੀਰੀ ਵਿੱਚ ਲੈਣੇ ਨੇ। ਇਹ ਉਹ ਘਰ ਉਹਦੇ ਘਰ ਦੀਆਂ ਖੇਡਾਂ ਨੇ, ਕਿੰਨੇ ਸਾਹ ਤੇਰੇ ਖੁਸ਼ੀਆਂ ਦੇ ਵਿੱਚ ਬਤੀਤ ਹੋਣੇ ਨੇ ਤੇ ਕਿੰਨੇ ਸਾਹ ਤੇਰੇ ਗਮੀਆਂ ਦੇ ਵਿੱਚ ਬਤੀਤ ਹੋਣੇ ਨੇ। ਬਹੁਤੀ ਵਾਰ ਸਾਡੇ ਪਰਿਵਾਰ ਦਾ ਕੋਈ ਮੈਂਬਰ ਕੋਮਾ ਵਿੱਚ ਚਲਿਆ ਜਾਂਦਾ, ਹੁਣ ਉੱਥੇ ਸਾਹ ਤਾਂ ਉਹਨੂੰ ਆ ਤੇ ਜਾ ਰਹੇ ਨੇ, ਪਰ ਉਹਨੂੰ ਆਪਣੇ ਸਰੀਰ ਦਾ ਨਹੀਂ ਪਤਾ ਹੁੰਦਾ ਕਿ ਮੈਂ ਮੇਰਾ ਸਰੀਰ ਕਿੱਥੇ ਪਿਆ। ਉਹਦਾ ਸਰੀਰ ਹਰਕਤ ਨਹੀਂ ਕਰਦਾ, ਉਹਦੇ ਹੱਥਾਂ ਨੂੰ ਤੁਸੀਂ ਜਿੰਨਾ ਮਰਜ਼ੀ ਘੁੱਟੀ ਜਾਓ ਉਹਦੇ ਤੇ ਕੋਈ ਅਸਰ ਨਹੀਂ ਹੈ, ਉਹਦੇ ਪੈਰਾਂ ਲੱਤਾਂ ਬਾਹਾਂ ਨੂੰ ਘੁੱਟੀ ਜਾਓ ਉਹਦੇ ਤੇ ਅਸਰ ਨਹੀਂ ਹੈ, ਕਿਉਂਕਿ ਬਾਕੀ ਸਰੀਰ ਬੇਜਾਨ ਹੈ, ਪਰ ਕੇਵਲ ਉਹਨੂੰ ਸਾਹ ਆ ਰਿਹਾ ਹੈ। ਹੁਣ ਸਵਾਸ ਆਉਂਦੇ ਨੇ ਤੇ ਜਾਂਦੇ ਨੇ ਤੇ ਜੀਵਨ ਦੀ ਗੱਡੀ ਚੱਲਦੀ ਹੈ, ਜਿਹਦੇ ਬਾਰੇ ਸਾਹਿਬ ਕਹਿੰਦੇ ਆਣ ਘਾਲੇ ਸਭ ਦਿਵਸ ਸਾਸ ਨਾ ਵੱਢਣ ਘਟਣ ਤਿਲ ਸਾਰ, ਕਿ ਜਿੰਨੇ ਕਰਤੇ ਪੁਰਖ ਨੇ ਤੇਰੇ ਆ ਘੜੇ ਦੇ ਵਿੱਚ, ਭਾਂਡੇ ਦੇ ਵਿੱਚ ਸਾਹ ਪਾ ਦਿੱਤੇ, ਇਹ ਨਾ ਵੱਧ ਸਕਦੇ ਨੇ ਤੇ ਨਾ ਘਟ ਸਕਦੇ ਨੇ।
ਇਹ ਰੱਬ ਨੂੰ ਪਤਾ ਪੂਰੇ ਕਿੱਥੇ ਹੋਣੇ ਨੇ। ਬਹੁਤੀ ਵਾਰ ਬੰਦਾ ਸਾਰੀ ਜ਼ਿੰਦਗੀ ਘਰੇ ਕੱਢ ਦਿੰਦਾ ਤੇ ਕਿਸੇ ਦੀ ਵਿਆਹ ਸ਼ਾਦੀ ਮਰਨੇ ਪਰਨੇ ਜਾਂਦਾ ਤੇ ਸਾਹ ਉੱਥੇ ਪੂਰੇ ਹੋ ਜਾਂਦੇ ਨੇ। ਬਹੁਤੀ ਵਾਰ ਫੌਜੀ ਵੀਰ ਨੇ ਜੰਗਾਂ ਯੁੱਧਾਂ ਦੇ ਵਿੱਚੋਂ ਜੀਂਦਾ ਵਾਪਸ ਆ ਜਾਂਦੇ ਨੇ, ਇੱਕ ਤੱਤੀ ਵਾ ਤੱਕ ਨਹੀਂ ਲੱਗਦੀ, ਪਰ ਰਾਤ ਨੂੰ ਘਰੇ ਮੰਜੇ ਤੇ ਪਏ ਰਹਿ ਜਾਂਦੇ ਨੇ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਇਹ ਬੰਦੇ ਨੂੰ ਨਹੀਂ ਪਤਾ ਕਿ ਮੇਰਾ ਅੰਤਮ ਸਮਾਂ ਕਿੱਦਾਂ ਦਾ ਆਉਣਾ। ਥੋੜ੍ਹਾ ਜਿਹਾ ਮੈਂ ਵਿਸ਼ੇ ਤੋਂ ਬਾਹਰ ਜਾ ਰਿਹਾ। ਦੁਨੀਆ ਦਾ ਗਰੀਬ ਤੋਂ ਗਰੀਬ ਬੰਦਾ ਵੀ ਮਰ ਜਾਵੇ ਨਾ, ਦਸ, ਵੀਹ, ਪੰਜਾਹ ਬੰਦੇ ਉਹਦੇ ਫਿਊਨਰਲ ਤੇ ਅੰਤਮ ਸੰਸਕਾਰ ਤੇ ਇਕੱਠੇ ਹੋ ਜਾਂਦੇ ਨੇ। ਪਰ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਮਹਾਨ ਰਾਗੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਗੁਰੂ ਰਾਮਦਾਸ ਪਾਤਸ਼ਾਹ ਮਾਲਕ ਜੀ ਦੀ ਗੋਦ ਵਿੱਚ ਕੀਰਤਨ ਦੀਆਂ ਸੇਵਾਵਾਂ ਕੀਤੀਆਂ, ਉਹਨਾਂ ਦੀਆਂ ਕੀਰਤਨ ਦੀਆਂ ਸੇਵਾਵਾਂ ਤੋਂ, ਉਹਨਾਂ ਦੇ ਗਲੇ ਦੀ ਮਿੱਠੀ ਮਿਠਾਸ ਧੁਨੀ ਤੋਂ ਪ੍ਰਭਾਵਿਤ ਹੋ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪਦਮ ਸ਼੍ਰੀ ਦਾ ਅਵਾਰਡ ਦਿੱਤਾ। ਕਿਉਂਕਿ ਪਦਮ ਸ਼੍ਰੀ ਦਾ ਅਵਾਰਡ ਜਿਸ ਬੰਦੇ ਨੂੰ ਮਿਲ ਜਾਂਦਾ ਹੈ ਨਾ, ਉਹ ਸਾਰੇ ਭਾਰਤ ਵਿੱਚ ਬਿਨਾਂ ਕਿਸੇ ਪੈਸੇ ਤੋਂ ਡੋਮੈਸਟਿਕ ਫਲਾਈਟ ਦੀ ਜਿਹੜੀ ਉਡਾਣ ਹੈ ਉਹ ਫ੍ਰੀ ਕਰ ਸਕਦਾ ਹੈ। ਉਹਨੂੰ ਭੱਤੇ ਵੱਖਰੇ ਮਿਲਦੇ ਨੇ, ਉਹਨੂੰ ਕਮਿਸ਼ਨ ਵੱਖਰਾ ਮਿਲਿਆ ਕਰਦਾ ਹੈ, ਸਹੂਲਤਾਂ ਵੱਖਰੀਆਂ ਮਿਲਿਆ ਕਰਦੀਆਂ ਨੇ, ਮੈਡੀਕਲ ਸਹੂਲਤਾਂ ਵੱਖਰੀਆਂ ਹੋਇਆ ਕਰਦੀਆਂ ਨੇ। ਪਦਮ ਸ਼੍ਰੀ ਦਾ ਅਵਾਰਡ ਮਿਲਿਆ। ਸਾਰੀ ਜ਼ਿੰਦਗੀ ਆਪਣੀ ਰਸਨਾ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਕੀਰਤਨ ਦੇ ਨਾਲ ਜ਼ਿੰਦਗੀ ਗੁਰੂ ਦੇ ਲੇਖੇ ਲਾ ਦਿੱਤੀ। ਕਿਆ ਜਾਣਾ, ਕਿਵੇਂ ਧਰਤੀ ਤੋਂ ਜਾਣਾ, ਕਿਵ ਮਰੇਂਗੇ, ਕਿੱਦਾਂ ਦੀ ਸਾਡੀ ਮੌਤ ਹੋਵੇਗੀ, ਕੈਸਾ ਮਰਨਾ ਹੋਏ, ਕਿਹੜੇ ਕਿਹੜੇ ਤਰੀਕੇ ਨਾਲ ਅਸੀਂ ਧਰਤੀ ਤੋਂ ਜਾਣਾ। ਪਰ ਜਦੋਂ ਉਹਨਾਂ ਦਾ ਅੰਤਮ ਸਮਾਂ ਆਇਆ ਕਰੋਨਾ ਦੇ ਟਾਈਮ ਦੇ ਵਿੱਚ, ਐਡਾ ਮਹਾਨ ਰਾਗੀ ਹੋਵੇ, ਪਦਮ ਸ਼੍ਰੀ ਦਾ ਅਵਾਰਡ ਮਿਲਿਆ ਹੋਵੇ, ਪਰ ਉਹਦੇ ਅੰਤਮ ਸੰਸਕਾਰ ਤੇ ਉਹਦੇ ਨਾ ਪੁੱਤਰ ਨੂੰ, ਨਾ ਉਹਦੀ ਧੀ ਨੂੰ ਤੇ ਨਾ ਉਹਦੀ ਪਤਨੀ ਨੂੰ ਜਾਣ ਦਿੱਤਾ ਜਾਵੇ। ਆਮ ਗਰੀਬ ਬੰਦਾ ਮਰਦਾ ਏ, ਦਸ, ਵੀਹ, ਪੰਜਾਹ ਬੰਦੇ ਇਕੱਠੇ ਹੋ ਜਾਂਦੇ ਨੇ ਉਹਦੇ ਅੰਤਮ ਸੰਸਕਾਰ ਤੇ। ਪਰ ਇੱਕ ਦੁਨੀਆ ਦਾ ਰਾਗੀ ਗਿਆ, ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਰਾਗੀ ਗਿਆ, ਕੈਸੀ ਵਿਧ ਬਣਾ ਦਿੱਤੀ ਕਰਤੇ ਨੇ ਕਿ ਉਹਦੇ ਅੰਤਮ ਸੰਸਕਾਰ ਤੇ ਆਮ ਲੋਕਾਂ ਦਾ ਆਉਣਾ ਤਾਂ ਬੜੀ ਦੂਰ ਦੀ ਗੱਲ ਹੈ, ਪਰਿਵਾਰ ਦੇ ਮੈਂਬਰ ਵੀ ਨਹੀਂ ਜਾ ਸਕੇ। ਉਸ ਮਹਾਨ ਰਾਗੀ ਦਾ ਨਾਮ ਸੀ ਭਾਈ ਨਿਰਮਲ ਸਿੰਘ ਜੀ। ਤੁਹਾਨੂੰ ਸਭਨਾਂ ਨੂੰ ਪਤਾ ਜਦੋਂ ਸੰਸਕਾਰ ਕੀਤਾ ਗਿਆ ਸਰਕਾਰ ਨੇ, ਹਾਲਾਂਕਿ ਖਮਿਆਜਾ ਭੁਗਤਣਾ ਪਿਆ ਉਹਨਾਂ ਨੂੰ ਸੱਚ ਬੋਲਣ ਦਾ। ਸ਼੍ਰੋਮਣੀ ਕਮੇਟੀ ਦੀਆਂ ਗਲਤ ਨੀਤੀਆਂ ਭਾਈ ਨਿਰਮਲ ਸਿੰਘ ਜੀ ਨੇ ਸੋਸ਼ਲ ਮੀਡੀਆ ਤੇ ਬੈਠ ਕੇ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੇਮ ਲਾ ਦਿੱਤੀ ਗਈ। ਹੁਣ ਸਤਿਗੁਰੂ ਜੀ ਕਹਿੰਦੇ ਕੋਈ ਬੰਦਾ ਸਾਰੀ ਜ਼ਿੰਦਗੀ ਧਰਤੀ ਦਾ ਭਰਮਣ ਕਰੀ ਜਾਵੇ ਤੇ ਦੂਸਰੇ ਪਾਸੇ ਕੋਈ ਬੰਦਾ ਪ੍ਰਾਣਾਯਾਮ ਕਰਕੇ ਆਪਣੇ ਸਾਹਾਂ ਨੂੰ ਰੋਕ ਕੇ ਲੰਮੀ ਉਮਰ ਕਰ ਲਵੇ, ਜਿਹਦੇ ਬਾਰੇ ਪਿਤਾ ਜੀ ਕਹਿੰਦੇ ਜੇ ਜੁਗ ਚਾਰੇ ਆਰਜਾ।
ਚਾਰ ਤਰ੍ਹਾਂ ਦੇ ਯੁੱਗ ਮੰਨ ਲਏ, ਤ੍ਰੇਤਾ ਹੈ, ਦੁਆਪਰ ਹੈ, ਸਤਯੁਗ ਹੈ, ਕਲਯੁਗ ਹੈ। ਉਹ ਤੇਰੀ ਉਮਰ ਚਾਰ ਯੁੱਗਾਂ ਜਿੰਨੀ ਹੋ ਜਾਵੇ, ਤੂੰ ਤ੍ਰੇਤੇ ਦੇ ਵਿੱਚ ਵੀ ਰਵੇਂ, ਦੁਆਪਰ ਦੇ ਵਿੱਚ ਵੀ ਰਵੇਂ, ਸਤਯੁਗ ਦੇ ਵਿੱਚ ਵੀ ਰਵੇਂ, ਕਲਯੁਗ ਦੇ ਵਿੱਚ ਵੀ ਰਵੇਂ, ਇੱਥੇ ਹੀ ਬਸ ਨਹੀਂ, ਸਾਹਿਬ ਕਹਿੰਦੇ ਇਹਦੇ ਤੋਂ ਦਸ ਗੁਣਾ ਜ਼ਿਆਦਾ ਹੋ ਜਾਵੇ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ। ਹੁਣ ਉੱਥੇ ਪਿਤਾ ਜੀ ਨੇ ਸ਼ਬਦ ਵਰਤਿਆ ਨਵਾਂ ਖੰਡਾਂ ਵਿੱਚ ਜਾਣੀਐ, ਤੇ ਇੱਥੇ ਸ਼ਬਦ ਵਰਤਿਆ ਨੌ ਖੰਡ ਪ੍ਰਿਥਮੀ ਫਿਰੈ। ਕਿੱਦਾਂ ਰਲਦੀ ਤੇ ਮਿਲਦੀ ਹੈ ਦਾਦੇ ਤੇ ਪੜੋਤੇ ਦੀ ਬਾਣੀ ਆਪਸ ਵਿੱਚ। ਹੁਣ ਉਹ ਕਹਿੰਦੇ ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਤੇਰੀ ਇੱਕ ਆਵਾਜ਼ ਤੇ ਪੰਜਾਹ ਬੰਦੇ ਤੇਰੇ ਪਿੱਛੇ ਆ ਕੇ ਖੜੇ ਹੋ ਜਾਣ। ਇੰਨਾ ਤੇਰਾ ਮਾਣ, ਇੰਨਾ ਤੇਰਾ ਨਾਮਣਾ, ਇੰਨੀ ਤੇਰੀ ਪ੍ਰਭਤਾ ਸੰਸਾਰ ਦੇ ਵਿੱਚ ਬਣ ਜਾਵੇ, ਤੂੰ ਉਮਰ ਵੱਡੀ ਕਰ ਲਵੇਂ, ਤੇਰੇ ਪੈਸੇ ਕਰਕੇ ਲੋਕ ਤੇਰੇ ਪਿੱਛੇ ਚੱਲਦੇ ਹੋਣ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਈ, ਚੰਗਾ ਨਾਉ ਰਖਾਏ ਕੈ। ਤੇਰਾ ਨਾਮ ਬੜਾ ਸੋਹਣਾ ਹੋ ਜਾਵੇ, ਤੇਰਾ ਨਾਮ ਬੜਾ ਉੱਚਾ ਹੋ ਜਾਵੇ, ਤੇਰੇ ਆਉਣ ਤੋਂ ਪਹਿਲਾਂ ਲੋਕੀ ਫੁੱਲਾਂ ਦੇ ਹਾਰ ਲੈ ਕੇ ਖੜੇ ਹੋਣ। ਕਿਸੇ ਅੱਜ ਪ੍ਰਾਈਮ ਮਿਨਿਸਟਰ ਨੇ, ਚੀਫ ਮਿਨਿਸਟਰ ਨੇ ਆਉਣਾ ਹੋਵੇ ਤੇ ਪਹਿਲਾਂ ਟੀਮਾਂ ਆ ਜਾਂਦੀਆਂ ਨੇ। ਸਾਰੀ ਦੁਨੀਆ ਤੈਨੂੰ ਸਜਦੇ ਕਰਦੀ ਹੋਵੇ, ਦੁਨੀਆ ਦਾ ਤੂੰ ਰਾਜਾ ਹੋ ਸਕਦਾ ਏ, ਪਰ ਯਾਦ ਰੱਖੀ ਜੇਕਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇਰੇ ਅੰਦਰ ਰੱਬ ਦੀ ਯਾਦ ਨਹੀਂ ਨਾ, ਦੁਨੀਆ ਦੇ ਲੋਕ ਤੈਨੂੰ ਲੀਡਰ ਮੰਨਣਗੇ, ਦੁਨੀਆ ਦੇ ਲੋਕ ਤੈਨੂੰ ਰਾਜਾ ਮੰਨਣਗੇ, ਪਰ ਰੱਬ ਦੀ ਨਜ਼ਰ ਵਿੱਚ ਤੂੰ ਗੰਦਗੀ ਦਾ ਕੀੜਾ ਹੈ। ਫਿਰ ਪੜ੍ਹਦੇ ਮੈਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਪਰ ਪਿਤਾ ਜੀ ਕਹਿੰਦੇ ਜੇ ਤਿਸ ਨਜ਼ਰ ਨਾ ਆਵੀ ਤਾਂ ਵਾਤ ਨਾ ਪੁੱਛੈ ਕਿ। ਉਹ ਭਲਿਆ ਰੱਬ ਦੇ ਦਰ ਤੇ ਕਿਸੇ ਨੇ ਇਹ ਨਹੀਂ ਵੇਖਣਾ ਕਿ ਇਹਨੂੰ ਹਜ਼ਾਰਾਂ ਮੱਥੇ ਟੇਕਣ ਵਾਲੇ ਸਨ, ਇਹਦੇ ਬਹੁਤ ਵੱਡੇ ਮਹਿਲ ਮਨਾਰੇ, ਗੱਡੀਆਂ, ਘੋੜੀਆਂ, ਕੋਠੀਆਂ ਸਨ। ਉੱਥੇ ਤੇਰੇ ਕਰਮ ਜਾਣੇ ਨੇ, ਤੇ ਤੇਰਾ ਜੇਕਰ ਕਰਮ ਹੀ ਮਾੜਾ ਹੈ ਤੇ ਯਾਦ ਰੱਖੀ ਕੀਟਾਂ ਅੰਦਰ ਕੀਟ, ਤੈਨੂੰ ਕੀੜਿਆਂ ਦੇ ਵਿੱਚ ਕੀੜਾ ਕਰ ਦੋਸ਼ੀ ਦੋਸ਼ੀ ਕਰਾਰ ਦੇ ਕੇ ਦੋਸ਼ੀਆਂ ਦੇ ਵਿੱਚ ਸੁੱਟਿਆ ਜਾਵੇਗਾ। ਇਹ ਸਾਹਿਬ ਦਾ ਮੁਬਾਰਕ ਬੋਲ। ਇੱਕ ਬੋਲ ਹੋਰ ਸਾਂਝਾ ਕਰ ਦੇਵਾਂ। ਸਤਿਗੁਰੂ ਕਹਿੰਦੇ ਰੱਬ ਦੇ ਦਰ ਤੇ ਕਰਮ ਪ੍ਰਧਾਨ ਹੈ, ਉੱਥੇ ਤੇਰਾ ਭਰਮ ਪ੍ਰਧਾਨ ਨਹੀਂ ਹੈ। ਦੋ ਲੋਕ ਸਾਡੀਆਂ ਅੱਖਾਂ ਦੇ ਸਾਹਮਣੇ ਆਉਂਦੇ ਨੇ, ਪਹਿਲਾ ਹੈ ਰਾਏ ਬੁਲਾਰ ਤੇ ਦੂਸਰਾ ਹੈ ਭਾਈ ਸਾਹਿਬ ਭਾਈ ਮਰਦਾਨਾ ਜੀ। ਜਦੋਂ ਵੀ ਇਤਿਹਾਸ ਵਿੱਚ ਜ਼ਿਕਰ ਆਵੇਗਾ, ਰਾਏ ਬੁਲਾਰ ਕੇਵਲ ਰਾਏ ਭੋਏ ਦੀ ਤਲਵੰਡੀ ਤੱਕ ਰਹਿ ਜਾਏਗਾ। ਜਦੋਂ ਵੀ ਇਤਿਹਾਸਕਾਰ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਦਾ ਪ੍ਰਕਾਸ਼ ਦਿਹਾੜੇ ਦਾ ਵਿਖਿਆਨ ਕਰਨਗੇ ਤੇ ਉੱਥੇ ਰਾਏ ਬੁਲਾਰ ਦਾ ਜ਼ਿਕਰ ਆਵੇਗਾ।
ਕਿਉਂਕਿ ਰਾਏ ਬੁਲਾਰ ਦੇ ਏਰੀਏ ਦੇ ਵਿੱਚ ਮਹਿਤਾ ਕਲਿਆਣ ਦਾਸ ਜੀ ਸੇਵਾਵਾਂ ਕਰਦੇ ਨੇ ਪਟਵਾਰੀ ਦੀਆਂ। ਭਾਵੇਂ ਕਿ ਇਹਨਾਂ ਦਾ ਜਿਹੜਾ ਪੁਰਾਤਨ ਨਗਰ ਹੈ ਬਾਬਾ ਨਾਨਕ ਜੀ ਦਾ, ਉਹ ਪੱਠੇ ਵਿੰਡ ਹੈ, ਡੇਰਾ ਚਾਹਲ। ਜਦੋਂ ਆਪਾਂ ਖਾਰੇ ਤੋਂ ਨੌਸ਼ਹਿਰਾ ਪੰਨੂਆਂ ਤੋਂ ਜਾਂਦੇ ਹਾਂ, ਵਾਹਿਗੁਰੂ ਜੀ ਨੌਸ਼ਹਿਰੇ ਢਾਲੇ ਸਰਹਾਲੀ ਤੋਂ ਜਾਂਦੇ ਹਾਂ, ਇਸ ਏਰੀਏ ਦੇ ਵਿੱਚ ਨਗਰ ਹੈ ਪੱਠੇ ਵਿੰਡ, ਡੇਰਾ ਚਾਹਲ ਦੇ ਕੋਲੇ। ਇਹ ਅਸਲ ਨਗਰ ਸੀ ਬਾਬਾ ਨਾਨਕ ਸਾਹਿਬ ਦਾ, ਜਿਹਨੂੰ ਆਪਾਂ ਦਾਦਿਆਂ ਪੜਦਾਦਿਆਂ ਦਾ ਨਗਰ ਕਹਿ ਸਕਦੇ ਹਾਂ। ਜਿੱਦਾਂ ਤੁਹਾਡਾ ਕੋਈ ਪੁਰਾਣਾ ਨਗਰ ਕੋਈ ਗੁਰਦਾਸਪੁਰ ਦਾ ਹੈ, ਕੋਈ ਮੁਕੇਰੀਆਂ ਦਾ, ਦਸੂਹੇ ਦਾ, ਕੋਈ ਲੁਧਿਆਣੇ ਦਾ, ਕੋਈ ਫਗਵਾੜੇ ਜਲੰਧਰ ਦਾ। ਸਾਡੇ ਜੱਦੀ ਨਗਰ ਉਹ ਨੇ, ਪਰ ਇੱਥੇ ਅਸੀਂ ਕੰਮ ਕਰਕੇ ਟਿਕ ਗਏ। ਅਸੀਂ ਟਿਕੇ, ਨਾਲ ਸਾਡੀ ਔਲਾਦ ਟਿਕ ਗਈ। ਉਸੇ ਤਰ੍ਹਾਂ ਬਾਬਾ ਨਾਨਕ ਜੀ ਦਾ ਪਿਤਾ ਜੀ ਦਾ ਪਟਵਾਰ ਦਾ ਕੰਮ ਸੀ ਤੇ ਪਟਵਾਰ ਦਾ ਕੰਮ ਕਰਦੇ ਕਰਦੇ ਉਹ ਰਾਏ ਭੋਏ ਦੀ ਤਲਵੰਡੀ ਟਿਕ ਗਏ। ਅੱਗੇ ਜਾ ਕੇ ਉੱਥੇ ਬਾਬਾ ਨਾਨਕ ਜੀ ਦਾ ਪ੍ਰਕਾਸ਼ ਹੋਇਆ ਤੇ ਅੱਜ ਉਹ ਜਨਮ ਸਥਾਨ ਬਾਬਾ ਨਾਨਕ ਜੀ ਦੇ ਨਾਮ ਦੇ ਨਾਲ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਦੋ ਰੂਹਾਂ ਦਾ ਜ਼ਿਕਰ ਆਉਂਦਾ ਏ, ਪਰ ਜਦੋਂ ਵੀ ਗੁਰਬਾਣੀ ਦੇ ਵਿੱਚ ਜ਼ਿਕਰ ਆਵੇਗਾ ਉੱਥੇ ਰਾਏ ਬੁਲਾਰ ਦਾ ਨਹੀਂ, ਉੱਥੇ ਭਾਈ ਮਰਦਾਨਾ ਜੀ ਦਾ ਹੈ। ਕਿਉਂਕਿ ਭਾਈ ਮਰਦਾਨਾ ਜੀ ਨੇ ਆਪਣੀ ਜ਼ਿੰਦਗੀ ਗੁਰੂ ਦੇ ਲੇਖੇ ਲਾਈ, ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾ ਕੇ ਚਲੇ ਗਏ। ਤੇ ਜਿੱਥੇ ਬਾਬਾ ਨਾਨਕ ਜੀ ਦਾ ਨਾਮ ਆਵੇਗਾ ਉੱਥੇ ਨਾਲ ਭਾਈ ਮਰਦਾਨਾ ਆਵੇਗਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਸ਼ਬਦ ਆਪਣੀਆਂ ਰਚਨਾਵਾਂ ਦੇ ਵਿੱਚ ਲਿਖਿਆ। ਉੱਥੇ ਉਹਨਾਂ ਨੇ ਰਾਏ ਬੁਲਾਰ ਦਾ ਜ਼ਿਕਰ ਨਹੀਂ ਕੀਤਾ, ਉੱਥੇ ਉਹਨਾਂ ਨੇ ਬਾਬਾ ਮਰਦਾਨਾ ਸਾਹਿਬ ਜੀ ਦਾ ਜ਼ਿਕਰ ਕੀਤਾ। ਕਹਿੰਦੇ ਇੱਕ ਬਾਬਾ ਅਕਾਲ ਰੂਪ, ਇੱਕ ਰੱਬ ਦਾ, ਇੱਕ ਪਰਮੇਸ਼ਰ ਦਾ, ਇੱਕ ਅੱਲਾ ਦਾ ਰੂਪ ਹੈ ਸਤਿਗੁਰੂ ਨਾਨਕ ਪਿਤਾ ਮਾਲਕ ਜੀ, ਦੂਜਾ ਰਬਾਬੀ ਮਰਦਾਨਾ ਤੇ ਦੂਜਾ ਨਾਲ ਉਹਦੇ ਭਾਈ ਮਰਦਾਨਾ ਜੀ। ਉੱਥੇ ਰਾਏ ਬੁਲਾਰ ਨਹੀਂ ਹੈ, ਰਾਏ ਬੁਲਾਰ ਦਾ ਜ਼ਿਕਰ ਨਹੀਂ ਹੈ, ਉੱਥੇ ਦੌਲਤ ਲੋਧੀ ਖਾਂ ਦਾ ਜ਼ਿਕਰ ਨਹੀਂ ਹੈ, ਕਿਉਂਕਿ ਦੋ ਰਜਵਾੜੇ ਬਾਬਾ ਨਾਨਕ ਜੀ ਦੇ ਜੀਵਨ ਦੇ ਨਾਲ ਅਹਿਮ ਸਥਾਨ ਰੱਖਦੇ ਨੇ। ਹੁਣ ਇੱਥੇ ਰਾਜਿਆਂ ਦਾ ਜ਼ਿਕਰ ਨਹੀਂ ਹੈ, ਇੱਥੇ ਭਗਤੀ ਵਾਲਿਆਂ ਦਾ ਜ਼ਿਕਰ ਹੈ। ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਾਣੀ ਪੜ੍ਹੀਏ, ਉੱਥੇ ਵੀ ਬੜਾ ਪਿਆਰਾ ਨਿਰਣਾ ਸਾਨੂੰ ਮਿਲਦਾ ਹੈ। ਕਹਿੰਦੇ ਅੱਜ ਚਾਰ ਦਮੜੀਆਂ ਦਾ ਗੁਮਾਨ ਕਰਨ ਵਾਲਿਆ ਸੋਚ ਕੇ ਦੇਖ, ਇੱਥੇ ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ ਪੌਣ ਕੇ ਗੌਣ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨ ਜਾਤ ਵਿਚਾਰੇ, ਏਤੇ ਭਏ ਤੋ ਕਹਾਂ ਪਏ ਭੂਪਤ ਅੰਧ ਕੋ ਨਾਂਗੇ ਪਾਏ ਪਧਾਰੇ। ਮਾਤੇ ਮਤੰਗ, ਮਾਤੇ ਦਾ ਅਰਥ ਹੈ ਮੱਤੇ ਹੋਏ, ਮਤੰਗ ਦਾ ਅਰਥ ਹੈ ਹਾਥੀ, ਉੱਚੀਆਂ ਕੱਦਾਂ ਵਾਲੇ। ਕੇਵਲ ਤੇਰੇ ਕੋਲੇ ਮਸਤ ਹਾਥੀ ਨਾ ਹੋਣ, ਉਹ ਹਾਥੀ ਮਹਾਰਾਜ ਕਹਿੰਦੇ ਸੋਨੇ ਦੇ ਨਾਲ ਜੜੇ ਹੋਣ। ਮਾਤੇ ਮਤੰਗ ਜ਼ਰੇ ਜ਼ਰ ਸੰਗ, ਉਹਨਾਂ ਨੂੰ ਸੋਨਾ ਮੜਿਆ ਹੋਵੇ, ਇੰਨੀ ਅਮੀਰੀ ਹੋਵੇ ਤੇਰੇ ਕੋਲੇ, ਤੂੰ ਹਾਥੀ ਰੱਖਣ ਦੀ ਔਕਾਤ ਰੱਖਦਾ ਹੋਵੇਂ। ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸਰੰਗ ਸਵਾਰੇ, ਉਹ ਇੰਨੇ ਸੋਹਣੇ ਘੜੇ ਹੋਣ, ਇੰਨੇ ਮਸਤ ਹੋਣ, ਇੰਨੇ ਮਹਿੰਗੇ ਹਾਥੀ ਹੋਣ। ਅੱਗੇ ਕਹਿੰਦੇ ਇਹੋ ਜਿਹੇ ਤੇਰੇ ਕੋਲੇ ਅਰਾਵਤ ਅਸ਼ਵ ਨਾਂ ਦੇ ਘੋੜੇ ਹੋਣ ਜਿਹੜੇ ਹਵਾ ਨੂੰ ਪਿੱਛੇ ਛੱਡ ਦੇਣ।
ਹਵਾ ਆਪਣਾ ਵੇਗ ਪਿੱਛੇ ਕਰ ਲਵੇ ਤੇ ਘੋੜੇ ਅੱਗੇ ਲੰਘ ਜਾਣ। ਫਿਰ ਪੜਾ ਮਾਤੇ ਮਤੰਗ ਜਰੇ ਜਰ ਸੰਗ ਅਨੂਪ ਅਤੰਗ ਸਰੰਗ ਸਵਾਰੇ ਕੋਟ ਤੁਰੰਗ। ਤੁਰੰਗ ਕਿਹਾ ਜਾਂਦਾ ਘੋੜੇ ਨੂੰ, ਕੋਟ ਕਿਹਾ ਜਾਂਦਾ ਕਰੋੜਾਂ ਨੂੰ। ਕੋਟ ਤੁਰੰਗ ਕੁਰੰਗ ਸੇ ਕੂਦਤ, ਕੁਰੰਗ ਕਿਹਾ ਜਾਂਦਾ ਹਿਰਨ ਨੂੰ, ਕੂਦਤ ਕਿਹਾ ਜਾਂਦਾ ਛਾਲਾਂ ਮਾਰਨੀਆਂ। ਜਿੱਦਾਂ ਕਹਿੰਦੇ ਹਿਰਨ ਛਾਲਾਂ ਮਾਰਦਾ, ਚੁੰਗੀਆਂ ਭਰਦਾ, ਇਦਾਂ ਦੇ ਤੇਰੇ ਕੋਲੇ ਘੋੜੇ ਹੋਣ। ਕੋਟ ਤੁਰੰਗ ਕੁਰੰਗ ਸੇ ਕੂਦਤ ਪੌਣ ਕੇ ਗੌਣ ਕੋ ਜਾਤ ਨਿਵਾਰੇ। ਪੌਣ ਕਿਹਾ ਜਾਂਦਾ ਹਵਾ ਨੂੰ, ਗੌਣ ਕਿਹਾ ਜਾਂਦਾ ਵੇਗ ਨੂੰ, ਜਾਤ ਕਿਹਾ ਜਾਂਦਾ ਪਿੱਛੇ ਛੱਡ ਦੇਣਾ। ਇੰਨੀ ਸਪੀਡ ਹੋਵੇ ਉਹਨਾਂ ਘੋੜਿਆਂ ਦੀ। ਅੱਜ ਆਪਾਂ ਗੱਡੀਆਂ ਲਾ ਲਈਏ, ਕਿਹਦੇ ਕੋਲੇ ਆਡੀ ਹੈ ਜੀ, ਇਹਦੇ ਕੋਲੇ ਜੈਗੁਆਰ ਦੀ ਹੈ, ਇਹਦੇ ਕੋਲੇ ਬੀ ਐਮ ਡਬਲਯੂ ਦੀ ਹੈ। ਪੁਰਾਣੇ ਸਮੇਂ ਘੋੜੇ ਮਹਿੰਗੇ, ਅੱਜ ਗੱਡੀਆਂ ਮਹਿੰਗੀਆਂ। ਪੌਣ ਕੇ ਗੌਣ ਕੋ ਜਾਤ ਨਿਵਾਰੇ। ਅੱਗੇ ਕਹਿੰਦੇ ਭਾਰੀ ਭੁਜਾਨ ਕੇ ਭੂਪ ਭਲੀ ਬਿਧ। ਭਾਰੀ ਦਾ ਅਰਥ ਤਕੜੇ, ਭੁਜਾਨ ਦਾ ਅਰਥ ਭੁਜਾਵਾਂ ਵਾਲੇ, ਡੌਲਿਆਂ ਵਾਲੇ, ਛਾਤੀਆਂ ਵਾਲੇ। ਇੰਨੇ ਤੇਰੇ ਅੰਗ ਰੱਖਿਅਕ ਰੱਖੇ ਹੋਣ, ਇੰਨੇ ਤੇਰੇ ਸਿਕਿਉਰਿਟੀ ਗਾਰਡ ਰੱਖੇ ਹੋਣ ਜਿਨ੍ਹਾਂ ਦੇ ਉੱਚੇ ਉੱਚੇ ਕੱਦ ਹੋਣ। ਭਾਰੀ ਭੁਜਾਨ ਕੇ ਭੂਪ ਭਲੀ ਵਿਧ, ਨਿਆਵਤ ਸੀਸ ਨਾ ਜਾਤ ਵਿਚਾਰੇ। ਤੂੰ ਆਵੇਂ ਤੇ ਤੈਨੂੰ ਸਜਦੇ ਕਰਨ, ਤੇਰੇ ਅੱਗੇ ਝੁਕ ਝੁਕ ਕੇ ਸਲਾਮਾਂ ਕਰਨ। ਕਹਿੰਦੇ ਏਡਾ ਵੱਡਾ ਤੂੰ ਰਾਜਾ, ਏਡਾ ਵੱਡਾ ਤੂੰ ਅਮੀਰ ਬਣਿਆ ਹੋਵੇਂ। ਭਾਰੀ ਭੁਜਾਨ ਕੇ ਭੂਪ ਭਲੀ ਵਿਦ ਨਿਆਵਤ ਸੀਸ ਨਾ ਜਾਤ ਵਿਚਾਰੇ, ਏਤੇ ਭਏ ਤੋ ਕਾਂ ਪਏ ਭੂਪਤ। ਐਡੇ ਐਡੇ ਰਾਜੇ ਵੀ ਅੱਜ ਚਲੇ ਗਏ। ਕਦੀ ਗਵਾਲੀਅਰ ਦੇ ਕਿਲੇ ਦੇ ਵਿੱਚ, ਕਦੀ ਦੁਰਾਹੇ ਦੇ ਕੋਲੇ ਸਰਾਂ ਦੇ ਵਿੱਚ, ਕਦੀ ਹੋਰ ਵੱਡੇ ਵੱਡੇ ਕਿਲਿਆਂ ਦੇ ਵਿੱਚ ਨਜ਼ਰ ਮਾਰ ਕੇ ਦੇਖਣੀ, ਜਦੋਂ ਕਿਲੇ ਬਣਦੇ ਹੋਣਗੇ ਕਦੀ ਉਹਨਾਂ ਨੇ ਸੋਚਿਆ ਕਿ ਅਸੀਂ ਇਹਨਾਂ ਕਿਲਿਆਂ ਵਿੱਚ ਰਹਿਣਾ ਕਿ ਨਹੀਂ? ਇੰਨੀਆਂ ਉੱਚੀਆਂ ਉੱਚੀਆਂ ਕੰਧਾਂ, ਏਡੀਆਂ ਉੱਚੀਆਂ ਉੱਚੀਆਂ ਫਸੀਲਾਂ, ਏਡੇ ਉੱਚੇ ਉੱਚੇ ਗੇਟ, ਏਡੇ ਉੱਚੇ ਉੱਚੇ ਉਹਨਾਂ ਦੇ ਮੁਨਾਰੇ ਜਿੱਥੇ ਰਹਿੰਦੇ ਸਨ। ਕਦੀ ਸੋਚਿਆ ਨਹੀਂ ਸੀ ਕਿ ਸਾਨੂੰ ਵੀ ਮੌਤ ਆ ਜਾਣੀ ਆ। ਹਜ਼ਾਰਾਂ ਸਾਲ ਹੋ ਗਏ ਚਲਿਆ ਗਿਆ ਨੂੰ ਤੇ ਅੱਜ ਲੋਕੀ ਵੇਖਦੇ ਪਏ ਨੇ। ਏਤੇ ਭਏ ਤੋਂ ਕਹਾਂ ਪਏ ਭੂਪਤ ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਪਾਏ ਦਾ ਅਰਥ ਹੈ ਪੈਰ, ਅਖੀਰ ਨੂੰ ਜੁੱਤੀ ਵੀ ਨਹੀਂ ਮਿਲਣੀ, ਨੰਗੇ ਪੈਰੀ ਜਾਣਾ ਪੈਣਾ। ਅੱਜ ਰੋਜ਼ ਕੰਪਨੀ ਦੇ ਬੂਟ ਚੇਂਜ ਕਰਨ ਵਾਲਿਆ ਅਖੀਰਲੇ ਸਮੇਂ ਖੱਫਣ ਤਾਂ ਮਿਲ ਜਾਂਦਾ ਹੈ, ਪਰ ਪੈਰਾਂ ਵਿੱਚ ਜੋੜਾ ਨਹੀਂ ਮਿਲਦਾ, ਨੰਗਾ ਜਾਂਦਾ ਬੰਦਾ। ਮੁੱਠੀਆਂ ਵੀ ਅਖੀਰ ਨੂੰ ਬੰਦ ਹੋ ਜਾਂਦੀਆਂ, ਖੁੱਲਦੀਆਂ ਨਹੀਂ ਹੈ। ਤੇ ਸਾਹਿਬ ਜੀ ਨੇ ਬੜਾ ਪਿਆਰਾ ਨਿਰਣਾ ਦਿੱਤਾ, ਕਹਿੰਦੇ ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ। ਸਾਰੀ ਜ਼ਿੰਦਗੀ ਤੂੰ ਧਰਤੀ ਦਾ ਭਰਮਣ ਕਰ ਦੇਵੇਂ ਤੇ ਸਵਾਸ ਚੜਾ ਕੇ ਪ੍ਰਾਣਾਯਾਮ ਦੇ ਨਾਲ ਤੂੰ ਲੰਮੀ ਉਮਰ ਭੋਗ ਲਵੇਂ। ਮਹਾ ਉਦਾਸ ਤਪੀਸ਼ਰ ਥੀਵੇ, ਅਪਰਾਮ ਹੋ ਜੇ ਦੁਨੀਆ ਤੋਂ, ਕਿ ਤੇਰੇ ਘਰੇ ਕੋਈ ਜੰਮ ਪਿਆ, ਕੋਈ ਮਰ ਗਿਆ, ਤੈਨੂੰ ਪਰਵਾਹ ਹੀ ਕੋਈ ਨਹੀਂ, ਤੂੰ ਉਦਾਸੀ ਹੋ ਗਿਆ, ਅਪਰਾਮ ਹੋ ਗਿਆ। ਮਹਾ ਉਦਾਸ ਤਪੀਸ਼ਰ ਥੀਵੈ, ਤਪੀ ਬਣ ਗਿਆ। ਅੱਗੇ ਕਹਿੰਦੇ ਅਗਨ ਮਾਹਿ ਹੋਮਤ ਪ੍ਰਾਣ, ਆਪਣੇ ਸਰੀਰ ਦਾ ਤੂੰਬਾ ਤੂੰਬਾ ਕਰਕੇ, ਟੋਟਾ ਟੋਟਾ ਕਰਕੇ ਅੱਗ ਵਿੱਚ ਪਾ ਕੇ ਰੱਬ ਦੇ ਨਾਂ ਤੇ ਆਪਣੇ ਪ੍ਰਾਣ ਦੇ ਦੇਵੇਂ। ਅਗਨ ਮਾਹਿ ਹੋਮਤ ਪ੍ਰਾਣ, ਕਨਕ, ਅਸ਼ਵ, ਹੈਵਰ, ਭੂਮ, ਚਾਰਾਂ ਚੀਜ਼ਾਂ ਦਾ ਜ਼ਿਕਰ ਕੀਤਾ।
ਕਣਕ ਕਿਹਾ ਜਾਂਦਾ ਹੈ ਸੋਨੇ ਨੂੰ, ਅਸ਼ਵ ਕਿਹਾ ਜਾਂਦਾ ਹੈ ਘੋੜੇ ਨੂੰ, ਹੈਵਰ ਕਿਹਾ ਜਾਂਦਾ ਹੈ ਬਹੁਤ ਮਹਿੰਗੀ ਨਸਲ ਨੂੰ, ਭੂਮ ਕਿਹਾ ਜਾਂਦਾ ਹੈ ਪੈਸੇ ਨੂੰ। ਤੂੰ ਇੰਨਾ ਅਮੀਰ ਹੋਵੇਂ, ਤੂੰ ਲੋਕਾਂ ਨੂੰ ਸੋਨਾ ਦਾਨ ਕਰ ਸਕਦਾ ਹੋਵੇਂ, ਤੂੰ ਲੋਕਾਂ ਨੂੰ ਘੋੜੇ ਦਾਨ ਕਰ ਸਕਦਾ ਹੋਵੇਂ, ਤੂੰ ਲੋਕਾਂ ਨੂੰ ਜ਼ਮੀਨ ਦਾਨ ਕਰ ਸਕਦਾ ਹੋਵੇਂ। ਇਹ ਮਾੜੀ ਨਹੀਂ ਚੀਜ਼ ਸਾਹਿਬ ਕਹਿੰਦੇ, ਪਰ ਮਾੜਾ ਹੈ ਇਹਦੇ ਵਿੱਚੋਂ ਅਹੰਕਾਰ। ਸ਼ਲੋਕਾਂ ਵਿੱਚ ਬੜਾ ਪਿਆਰਾ ਆਪਾਂ ਸ਼ਬਦ ਪੜ੍ਹਦੇ, ਮਹਾਰਾਜ ਕਹਿੰਦੇ ਤੀਰਥ ਵਰਤ ਅਰ ਦਾਨ ਕਰ। ਇਹ ਚੀਜ਼ਾਂ ਮਾੜੀਆਂ ਨਹੀਂ ਹੈ, ਪਰ ਮਾੜਾ ਕੀ ਆ? ਮਨ ਮੈਂ ਧਰੈ ਗੁਮਾਨ। ਮਾੜਾ ਉਹ ਹੈ ਜਦੋਂ ਹੰਕਾਰ ਰੱਖ ਲੈਂਦਾ ਕਿ ਮੇਰੇ ਬਾਪੂ ਨੇ ਲੰਗਰ ਹਾਲ ਦੀ ਸੇਵਾ ਕਰਾਈ ਆ, ਆਹ ਮਾੜਾ। ਕਿ ਕੱਲ੍ਹ ਨੂੰ ਲੰਗਰ ਮੇਰੇ ਵੱਲੋਂ ਆ, ਮੈਂ ਫੋਨ ਕੀਤਾ ਆ ਜਿਓ, ਆਹ ਮਾੜਾ। ਗੁਰਦੁਆਰੇ ਦੀ ਪਾਲਕੀ ਤੇ ਨਾਮ ਮੇਰੇ ਪਿਓ ਦਾ ਹੋਣਾ ਚਾਹੀਦਾ, ਆਹ ਮਾੜਾ ਹੈ। ਤੀਰਥ ਕਰਨੇ ਮਾੜੇ ਨਹੀਂ ਹੈ, ਵਰਤ ਸਰੀਰ ਨੂੰ ਸੁੱਧ ਰੱਖਣ ਲਈ ਮਾੜੇ ਨਹੀਂ ਹੈ। ਤੀਰਥ ਵਰਤ ਅਰ ਨੇਮ ਕਰ, ਜਿੰਨੇ ਮਰਜ਼ੀ ਨੇਮ ਕਰ, ਕੁਝ ਕਰੀ ਚੱਲ, ਪਰ ਮਨ ਮੈਂ ਧਰੈ ਗੁਮਾਨ, ਆਹ ਚੀਜ਼ ਮਾੜੀ ਹੈ। ਜੇਕਰ ਮਨ ਵਿੱਚ ਅਹੰਕਾਰ ਹੋ ਗਿਆ ਤੇ ਸਾਹਿਬ ਕਹਿੰਦੇ ਨਾਨਕ ਨਿਹਫਲ ਜਾਤ ਤੇ, ਆ ਤੇਰਾ ਬੇਕਾਰ ਚਲਾ ਗਿਆ, ਤੇਰਾ ਅਜਾਈਂ ਚਲਾ ਗਿਆ। ਪੈਸਾ ਦਾਨ ਕੀਤਾ ਵੀ, ਭੂਮੀ ਦਾਨ ਕੀਤੀ ਵੀ, ਤਰ੍ਹਾਂ ਤਰ੍ਹਾਂ ਦੀਆਂ ਗੱਡੀਆਂ ਘੋੜੇ ਦਾਨ ਕੀਤੇ ਵੀ। ਕਿੱਦਾਂ? ਜਿਉ ਕੁੰਚਰ ਇਸ਼ਨਾਨ, ਕੁੰਚਰ ਕਿਹਾ ਜਾਂਦਾ ਹਾਥੀ ਨੂੰ। ਤੁਸੀਂ ਹਾਥੀ ਨੂੰ ਮਲ ਮਲ ਕੇ ਨਵਾ ਦਿਓ, ਪਰ ਹਾਥੀ ਦੇ ਵਿੱਚ ਰੱਬ ਨੇ ਨਾ ਇੱਕ ਔਗਣ ਪਾਇਆ, ਉਹਨੂੰ ਆਪਣੇ ਪਿੰਡੇ ਦਾ ਚਮਕੀਲਾਪਣ ਚੰਗਾ ਨਹੀਂ ਲੱਗਦਾ। ਤੁਸੀਂ ਨਵਾ ਕੇ ਜਰਾ ਕੁ ਪਾਸੇ ਗਏ ਆ, ਉਹ ਗੰਦਗੀ ਵਿੱਚ ਜਾਵੇਗਾ, ਸੁੰਡ ਭਰੇਗਾ ਤੇ ਆਪਣੇ ਪਿੰਡੇ ਤੇ ਬੋਡੀ ਤੇ ਪਾ ਲਵੇਗਾ। ਜਿਉ ਕੁੰਚਰ ਇਸ਼ਨਾਨ, ਕਹਿੰਦੇ ਜਿੱਦਾਂ ਹਾਥੀ ਦਾ ਇਸ਼ਨਾਨ ਕੀਤਾ ਵਿਅਰਥ ਚਲਾ ਜਾਂਦਾ ਹੈ ਨਾ, ਉਦਾਂ ਅਹੰਕਾਰੀ ਬੰਦੇ ਦਾ ਲੱਖਾਂ ਰੁਪਈਆ ਦਾਨ ਕੀਤਾ ਵੀ ਵਿਅਰਥ ਚਲਾ ਜਾਂਦਾ ਹੈ। ਕਿਉਂ? ਉਹ ਸਾਰੀ ਜ਼ਿੰਦਗੀ ਆਪਦੇ ਦਾਨ ਨੂੰ ਹੀ ਅੱਗੇ ਲੈ ਕੇ ਬੈਠਾ ਹੁੰਦਾ। ਜਿੰਨੀਆਂ ਕੰਧਾਂ ਕਾਲੀਆਂ ਕੀਤੀਆਂ ਉਹਨਾਂ ਲੋਕਾਂ ਦੀਆਂ ਹੀ ਨੇ ਨਾ ਕਿ ਅਸੀਂ ਆਹ ਕੀਤਾ ਸੀ। ਇੱਥੇ ਮਹਾਰਾਜ ਕਹਿੰਦੇ ਆਪ ਗਵਾਈਐ ਤਾਂ ਸ਼ੋਹ ਪਾਈਐ। ਇੱਥੇ ਚਾਰ ਪੁੱਤਰ ਵਾਰ ਦਿੱਤੇ, ਕਹਿੰਦੇ ਨਹੀਂ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੈ। ਇਹ ਮੇਰੇ ਥੋੜੀ ਸਨ, ਮੈਨੂੰ ਤਾਂ ਜ਼ਿੰਮੇਵਾਰੀ ਦਿੱਤੀ ਸੀ ਮਾਲਕ ਨੇ, ਮੈਂ ਸਾਂਭੇ ਤੇ ਅੱਜ ਲੇਖੇ ਲਾ ਦਿੱਤੇ। ਰਹੋ ਵਿਚਾਰ। ਸਭ ਕਹਿੰਦੇ ਕਣਕ, ਅਸ਼ਵ, ਹੈਵਰ, ਭੂਮ, ਦਾਨ, ਸਭ ਕੁਝ ਦਾਨ ਕਰਦਾ ਹੋਵੇ, ਨਿਉਲੀ ਕਰਮ ਕਰੇ, ਬਹੁ ਆਸਨ, ਬੜੇ ਤਰੀਕਿਆਂ ਦੇ ਨਾਲ ਨਿਉਲੀ ਕਰਮ ਕਰਦਾ ਰਵੇ ਬੰਦਾ। ਜੈਨ ਮਾਰਗ, ਜੈਨੀਆਂ ਦਾ ਮਾਰਗ, ਮੇਰੇ ਕੋਲ ਸਮਾਂ ਨਹੀਂ ਮੈਂ ਦੱਸਾਂ ਕਿਵੇਂ ਗੰਦਗੀ ਤੱਕ ਫਰੋਲ ਦਿੰਦੇ ਨੇ। ਜੈਨ ਮਾਰਗ ਸੰਜਮ ਅਤ ਸਾਧਨ, ਨਿਮਖ ਨਿਮਖ ਕਰ।
ਟੋਟੇ ਟੋਟੇ ਕਰਕੇ, ਛੋਟਾ ਛੋਟਾ ਕਰਕੇ ਸਰੀਰ ਕਟਾਵੈ, ਪਰ ਮਹਾਰਾਜ ਕਹਿੰਦੇ ਤਉ ਵੀ ਹਉਮੈ ਮੈਲ ਨਾ ਜਾਵੈ। ਅੰਦਰੋਂ ਹਉਮੈ ਤਾਂ ਫਿਰ ਨਹੀਂ ਗਈ, ਅਹੰਕਾਰ ਤਾਂ ਫਿਰ ਨਹੀਂ ਗਿਆ। ਤੇ ਅਖੀਰ ਤੇ ਸਾਹਿਬ ਕਹਿੰਦੇ ਹਰ ਕੇ ਨਾਮ ਸਮਸਰ, ਇੱਥੇ ਰੁਕਣਾ, ਹਰ ਕੇ ਨਾਮ ਸਮਸਰ। ਆਹ ਚੀਜ਼ਾਂ ਰੱਬ ਦੇ ਨਾਮ ਦੇ ਬਰਾਬਰ ਨਹੀਂ ਪੁੱਜਦੀਆਂ, ਕਛ ਨਾਹੀ। ਤੇ ਰੱਬ ਜੀ ਫਿਰ ਦੱਸੋ ਤੁਹਾਡੇ ਤੱਕ ਪਹੁੰਚਿਆ ਕਿੱਦਾਂ ਜਾਵੇਗਾ? ਤੇ ਗੁਰੂ ਅਰਜਨ ਸਾਹਿਬ ਮਾਲਕ ਨੇ ਕਿਰਪਾ ਕੀਤੀ, ਕਹਿੰਦੇ ਨਾਨਕ ਗੁਰਮੁਖ ਨਾਮ ਜਪਤ, ਗੁਰੂ ਤੋਂ ਮੱਤ ਲੈ ਕੇ ਬੰਦਗੀ ਕਰਨੀ ਸ਼ੁਰੂ ਕਰ ਤੇ ਮਿਲੇਗਾ ਕੀ? ਗਤ ਪਾਹੇ, ਤੇਰੀ ਗਤੀ ਹੋ ਜਾਵੇਗੀ, ਤੇਰੀ ਮੁਕਤੀ ਹੋ ਜਾਵੇਗੀ, ਤੇਰਾ ਚੁਰਾਸੀ ਲੱਖ ਦਾ ਗੇੜ ਕੱਟਿਆ ਜਾਵੇਗਾ ਗੁਰੂ ਤੋਂ ਮੱਤ ਲੈ ਕੇ। ਤੇ ਜੇਕਰ ਗੁਰੂ ਦੀ ਮੱਤ ਨਹੀਂ ਨਾ ਕੋਲੇ, ਆ ਜਿੰਨੇ ਮਰਜ਼ੀ ਕਰਮ ਕਾਂਡ ਕਰਦਾ ਫਿਰ ਰੱਬ ਦੇ ਦਰ ਤੇ ਪ੍ਰਵਾਨ ਨਹੀਂ ਹੈ। ਅਗਲਾ ਸ਼ਬਦ ਹੈ ਸਤਿਗੁਰ ਦਾ, ਮਨ ਕਾਮਨਾ ਤੀਰਥ ਦੇਹ ਛੁਟੈ। ਕਿਹੜੀਆਂ ਕਾਮਨਾਵਾਂ ਨੇ, ਕਿਵੇਂ ਬੰਦਾ ਸੋਚਦਾ, ਇਹਦੀ ਵਿਚਾਰ ਆਪਾਂ ਕੱਲ੍ਹ ਦੇ ਦਿਨ ਕਰਾਂਗੇ। ਸਮੂਹ ਸਾਧ ਸੰਗਤ ਦਾ ਧੰਨਵਾਦ।